Punjab ਵਿੱਚ ਗੈਂਗਵਾਰ ਦੇ ਨਾਮ ਤੇ ਆਏ ਦਿਨ ਗੋਲੀਆਂ ਚੱਲਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਬਹਾਦਰਪੁਰ ਇਲਾਕੇ ਦਾ ਹੈ, ਜਿੱਥੇ ਦਿਲਬਾਗ ਬਾਗੀ ਅਤੇ ਮਿੰਟਾ ਗੁੱਜਰ ਦੇ ਧੜਿਆਂ ਵਿੱਚ ਗੋਲੀਆਂ ਚੱਲੀਆਂ ਹਨ। ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੋਵਾਂ ਗਰੁੱਪਾਂ ਦੇ ਵਿੱਚ ਗੈਂਗਵਾਰ ਦੇ ਚੱਲਦਿਆਂ ਕਈ ਕਤਲ ਵੀ ਹੋ ਚੁੱਕੇ ਹਨ। ਇਹਨਾਂ ਦੋਵਾਂ ਗਰੁੱਪਾਂ ਵੱਲੋਂ ਇੱਕ ਦੂਸਰੇ ਉੱਪਰ ਹਾਵੀ ਹੋਣ ਦੀ ਕੋਸ਼ਿਸ਼ ਦੇ ਨਾਲ ਹਮਲੇ ਕੀਤੇ ਜਾ ਰਹੇ ਹਨ। ਬੀਤੇ ਦਿਨ ਵੀ ਦਿਲਬਾਗ ਸਿੰਘ ਬਾਗੀ ਦੇ ਭਰਾ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਹੈ, ਜੋ ਕਿ ਆਪਣੇ ਘਰ ਤੋਂ ਦੁਕਾਨ ਤੇ ਕਿਸੇ ਕੰਮ ਲਈ ਜਾ ਰਿਹਾ ਸੀ। ਉਸਨੇ ਦੱਸਿਆ ਕਿ ਉਸ ਉੱਪਰ ਮਿੰਟਾ ਗੁੱਜਰ ਦੇ ਸਾਥੀਆਂ ਨੇ ਹਮਲਾ ਕੀਤਾ ਹੈ ਅਤੇ 5 ਰਾਊਂਡ ਗੋਲੀਆਂ ਵੀ ਚਲਾਈਆਂ ਹਨ। ਪੁਲਿਸ ਨੂੰ ਮੌਕੇ ਤੋਂ ਚੱਲੇ ਹੋਏ ਕਾਰਤੂਸ ਵੀ ਬਰਾਮਦ ਹੋਏ ਹਨ। ਯਸ਼ਪਾਲ ਦੇ ਬਿਆਨ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ।
ਕੁਛ ਨਹੀਂ, ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਹੋਇਆ ਜੀ, ਆਪਣੇ 12ਵੇਂ ਕੁ ਮਹੀਨੇ ਹੋਇਆ ਸੀਗਾ ਜੀ।
ਜੀ।
ਉਸ ਤੋਂ ਬਾਅਦ 10 ਕੁ ਦਿਨ ਪਹਿਲਾਂ ਮੈਨੂੰ ਪਏ ਆ ਇਹ।
ਹੂੰ ਹੂੰ
ਉਹ ਮੈਂ ਇਗਨੋਰ ਜਿਹਾ ਕਰ ਦਿੱਤਾ, ਮੈਂ ਕਿਹਾ ਪਹਿਲਾਂ ਵੀ ਪੁਲਿਸ ਨੂੰ ਇਤਲਾਹ ਹੀ ਕੀਤੀ, ਮੈਂ ਕਿਹਾ ਚਲ ਉੱਦਾਂ ਹੀ ਹੋਣੇ ਆ, ਫਿਰ ਮੈਂ ਕੀਤੀ ਨਹੀਂ। ਅੱਜ ਉਦੋਂ ਹੀ ਫਾਇਰ ਹੋਇਆ ਸੀ ਇੱਕ ਅੱਧਾ, ਉਹ ਹੋਇਆ ਸੀ ਗੌਤਮ ਨਗਰ, ਆਪਣੇ ਗੌਤਮ ਨਗਰ ਵਾਲੇ ਰੋਡ ਤੇ ਜੀ।
ਉਦੋਂ ਵੀ ਕੋਈ ਫਾਇਰ ਕੀਤਾ ਸੀ ਇਹਨਾਂ ਨੇ? ਅੱਛਾ ਜੀ। ਹਾਂ ਹਾਂ ਅੱਛਾ।
ਤਾਂ ਉਸ ਤੋਂ ਬਾਅਦ ਫਿਰ ਅੱਜ ਮੇਰੇ ਤੇ ਫਾਇਰ ਫੂਰ ਹੋਇਆ।
ਅੱਜ ਕੀ ਹੋਇਆ ਜਿਹੜਾ ਹੈਗਾ?
ਅੱਜ ਮੈਂ ਦਹੀਂ ਲੈਣ ਤੁਰਿਆ ਹੋਇਆ ਸੀਗਾ ਜੀ, ਤਾਂ ਮੈਂ ਉਹਨੇ ਇੱਥੇ ਰੰਗ ਵਿੱਚ ਗੱਡੀ ਮਾਰੀ, ਸਕੋਡਾ ਸੀਗੀ ਗੱਡੀ, PB 010 C number 0054 number ਸੀਗਾ ਗੱਡੀ ਦਾ ਜੀ।
ਜੀ। ਹੂੰ ਹੂੰ ਠੀਕ ਹੈ।
ਹਾਂਜੀ, ਉਹ ਸੀਗੇ 6-7 ਜਣੇ ਸੀਗੇ, ਤਾਂ 5-6 ਮੈਂ ਦੌੜ ਕੇ ਬਚਿਆ ਇੱਥੋਂ ਜੀ।
ਕਿੰਨੇ ਕੁ ਜਾਣੇ ਸੀਗੇ ਉਹਦੇ ਵਿੱਚ? ਹੂੰ ਹੂੰ
ਮੈਂ ਫਿਰ ਆਹ ਗਲੀ 'ਚ ਵੜ ਗਿਆ, 5-6 ਫਾਇਰ ਕੱਢੇ ਮੇਰੇ ਤੇ ਜੀ।
ਹੂੰ ਹੂੰ ਤੇ ਸਾਰਿਆਂ ਕੋਲ ਅਸਲਾ ਸੀਗਾ?
ਹਾਂਜੀ, ਸਾਰਿਆਂ ਕੋਲ ਅਸਲਾ ਸੀ।
ਤੇ ਤੁਸੀਂ ਨੱਠ ਕੇ ਬਚੇ ਜਿਹੜੇ ਹੈਗੇ?
ਹਾਂਜੀ, ਮੈਂ ਦੌੜ ਕੇ ਬਚਿਆ ਜੀ ਗਲੀ 'ਚ।
ਤੇ ਕੌਣ ਸੀਗੇ ਬੰਦੇ, ਕੌਣ ਸੀਗੇ ਉਹ ਜਿਹੜੇ?
ਬੰਦਾ ਇੱਕ ਸੀਗਾ ਮਿੰਟਾ ਜੀ, ਇੱਕ ਸੀਗਾ ਚੰਨ, ਇੱਕ ਸੀਗਾ ਮੁੰਡਾ ਉਹ ਜਤਿੰਦਰ ਜੀ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਇਹ ਸਾਰੇ ਰਵਿਦਾਸ ਨਗਰ ਵਾਲੀ ਸਾਈਡ ਦੇ ਹੀ ਆ ਜੀ।
ਤੇ ਪੁਲਿਸ ਪਹੁੰਚ ਗਈ ਹੈਗੀ ਆ?
ਪੁਲਿਸ ਲੇਟ ਆਈ ਜੀ, ਥੋੜੇ ਘੰਟੇ ਤੱਕ ਪੁਲਿਸ ਆ ਗਈ ਸੀਗੀ ਜੀ।
ਹੂੰ ਹੂੰ ਠੀਕ ਹੈ।
ਹਾਂਜੀ, ਸਾਡੀ ਕੁਛ ਨਹੀਂ ਕਾਰਵਾਈ, ਹੁਣ ਦੇਖੋ ਕੀ ਕਰਦੇ ਆ ਹੁਣ ਪੁਲਿਸ।
ਤੇ ਕੀ ਕਾਰਵਾਈ ਹੋ ਰਹੀ ਆ? ਕੋਈ ਗੋਲੀਆਂ ਦੇ ਖੋਲ ਵਗੈਰਾ ਵੀ ਮਿਲੇ ਆ?
ਹਾਂਜੀ, ਸਾਹਿਬ ਪੁਲਿਸ ਨੂੰ ਮਿਲੇ ਆ ਜੀ।
ਠੀਕ ਹੈ, ਓਕੇ।
ਹਾਂਜੀ,
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਕਾਰਵਾਈ ਹੋਵੇ ਜੀ।
ਹੂੰ ਹੂੰ
ਕੁਛ ਨਹੀਂ ਹੋ ਰਿਹਾ, ਕਿੰਨਾ ਚਿਰ ਹੋ ਗਿਆ ਲੜਾਈ ਝਗੜੇ ਨੂੰ ਜੀ।
ਹੂੰ
ਅੱਜ ਤਾਂ ਮੈਨੂੰ ਵੈਸੇ ਮਾਰਨ ਨਹੀਂ ਸੀਗੇ ਜਾਨੋਂ ਜੀ, ਉਹ ਤਾਂ ਮੈਂ ਦੌੜ ਕੇ ਬਚ ਗਿਆ ਜੀ, ਉਹਦਾ ਬਚਾਅ ਹੋ ਗਿਆ।
ਠੀਕ ਹੈ।
ਇਹ ਹੈ ਕਿ ਇਤਲਾਹ ਮਿਲੀ ਸੀਗੀ ਕਿ ਪੰਜ ਪਿਪਲੀ ਚੌਂਕ ਦੇ ਵਿੱਚ ਫਾਇਰਿੰਗ ਹੋਈ ਹੈਗੀ ਆ। ਜਦੋਂ ਅਸੀਂ ਇੱਥੇ ਮੌਕੇ ਆ ਕੇ ਦੇਖਿਆ ਤੇ ਇੱਥੇ ਦਿਲਬਾਗ ਸਿੰਘ ਬਾਗੀ ਆਪਣੇ ਨਾਂ ਦਾ ਲੜਕਾ, ਉਹਦਾ ਇੱਕ ਬ੍ਰਦਰ ਦਹੀਂ ਲੈਣ ਆ ਰਿਹਾ ਸੀ, ਉਹਦੇ ਉੱਤੇ ਮਿੰਟਾ ਗੁੱਜਰ ਤੇ ਉਹਦੇ ਬੰਦਿਆਂ ਨੇ, ਇਹਨਾਂ ਦੇ ਦੱਸਣ ਮੁਤਾਬਕ, ਉਹ ਤੇ ਉਹਨਾਂ ਦੇ ਫਾਇਰਿੰਗ ਕੀਤੀ ਹੈਗੀ ਆ। ਇਹਨਾਂ ਦੇ ਪਹਿਲਾਂ ਵੀ ਆਪਸੀ ਕਾਫੀ ਲੜਾਈ ਝਗੜੇ ਦੇ ਕੇਸ ਹੈਗੇ ਨੇ, ਇੱਕ ਦੂਜੇ ਦੇ ਚੱਲਦੇ ਨੇ। ਇਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਉਹ ਰਾਜੀਨਾਮੇ ਤੋਂ ਪ੍ਰੈਸ਼ਰ ਪਾਉਂਦੇ ਸੀਗੇ, ਇਹ ਨਹੀਂ ਮੰਨੇ, ਇਸੇ ਹੀ ਬਿਹਾਫ ਦੇ ਉੱਤੇ ਉਹਨਾਂ ਨੇ ਅੱਜ ਇਹਨਾਂ ਤੇ ਫਾਇਰਿੰਗ ਕੀਤੀ ਹੈਗੀ।
ਸਰ, ਕੋਈ ਗੋਲੀ ਗੋਲੀ ਦੇ ਖੋਲ ਮਿਲੇ ਜੀ?
ਹਾਂ, ਆਪਣੇ ਤਿੰਨ ਕੁ ਖੋਲ ਮਿਲੇ ਨੇ ਇੱਥੋਂ, ਆਪਣੇ ਸ਼ਾਇਦ 7.65 ਦੇ ਨੇ, ਤੇ ਉਹ ਕਬਜ਼ੇ 'ਚ ਲੈ ਲਏ ਨੇ ਤੇ ਲੈ ਕੇ ਇਹਨਾਂ ਦੇ ਬਰਖਲਾਫ ਕੇਸ ਰਜਿਸਟਰਡ ਕਰਕੇ ਕਾਰਵਾਈ ਕਰ ਰਹੇ ਆ, ਫੜ ਰਹੇ ਆ ਇਹਨਾਂ ਨੂੰ।
ਜੀ।
ਹੁਸ਼ਿਆਰਪੁਰ ਤੋਂ ਜੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।